Italy ਵਾਲੇ ਵੀਰਾਂ ਲਈ ਵੀਡੀਓ ਹੈ। ਵੀਡੀਓ ਤੁਹਾਨੂੰ ਮੈਂ ਦੱਸ ਦਿੰਦਾ, ਕੰਮ ਵਾਲੀ ਵੀਡੀਓ ਹੈ, ਠੀਕ ਹੈ ਜੀ। ਅਤੇ ਕੰਮ ਹੈਗਾ ਜਿੱਦਾਂ ਖੇਤੀ ਦਾ, ਅੰਗੂਰਾਂ ਦਾ, ਕਿਉਂਕਿ ਅੰਗੂਰਾਂ ਦਾ ਸੀਜ਼ਨ ਚੱਲ ਰਿਹਾ, ਅੰਗੂਰਾਂ ਦੀ ਕਟਾਈ ਕਟੂਈ ਦਾ, ਛਾਂਟੀ ਦਾ, ਹੋਰ ਵੀ ਜਿਹੜਾ ਅੰਗੂਰਾਂ ਦਾ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਨੂੰ ਪਤਾ ਹੋਊਗਾ, ਠੀਕ ਹੈ। ਅਤੇ ਮੈਂ ਹੁਣੇ ਤੁਹਾਨੂੰ ਮੈਸੇਜ ਸੁਣਾ ਦਿੰਦਾ ਨਾਲ ਮੈਂ ਉਹਨਾਂ ਨੇ ਕੀ ਕਿਹਾ, ਨੰਬਰ ਮੈਂ ਵੀਡੀਓ ਦੇ ਵਿੱਚ ਹੀ ਬੋਲ ਦੇਣਾ, ਕਿਉਂਕਿ ਫਿਰ ਬੰਦੇ ਪਹਿਲਾਂ ਮੇਰੇ ਤੋਂ ਨੰਬਰ ਲੈਂਦੇ ਨੇ, ਕਿਉਂਕਿ ਇਹਨਾਂ ਨੇ ਕਿਹਾ ਵੀ ਸਾਡਾ ਨੰਬਰ ਦੇ ਦਿਓ ਡਾਇਰੈਕਟ, ਹੈ ਨਾ। ਕਈ ਬੰਦੇ ਕਹਿੰਦੇ ਨੇ ਵੀ ਤੁਸੀਂ ਸਾਨੂੰ ਬੰਦਾ ਹੀ ਦੇ ਦਿਓ ਡਾਇਰੈਕਟ। ਉੱਥੇ ਅਲੱਗ ਅਲੱਗ ਰਿਕੁਆਇਰਮੈਂਟ ਹੈ। ਆਪਣਾ ਵੀਰ ਇੱਕ ਉਹਨਾਂ ਕੋਲ ਕੰਮ ਵੀ ਕਰਦਾ, ਉਹਨੇ ਮੈਨੂੰ ਮੈਸੇਜ ਕੀਤਾ, ਕਹਿੰਦਾ ਬਹੁਤ ਵਧੀਆ ਬੰਦੇ ਹੈ, ਵੀ ਵਧੀਆ ਭਰੋਸੇ ਵਾਲੇ ਬੰਦੇ, ਠੀਕ ਹੈ ਜੀ। ਅਤੇ ਆਹ ਮੈਂ ਤੁਹਾਨੂੰ ਸੁਣਾ ਦਿੰਦਾ, ਆਹ ਸੁਣ ਲਿਓ ਤੁਸੀਂ, ਸੁਣਿਓ ਇੱਧਰ।
ਆਪਾਂ ਨੂੰ ਜਿਹਨਾਂ ਕੋਲ ਅਜ਼ੀਲ ਹੋਵੇ, 9 ਮਹੀਨੇ ਵਾਲੇ ਪੇਪਰਾਂ ਵਾਲੇ ਪੇਪਰ ਜਮ੍ਹਾਂ ਹੋਏ ਹੋਣ, ਉਹ ਬੰਦੇ ਚਾਹੀਦੇ, ਇਲੀਗਲ ਬੰਦੇ ਨਹੀਂ ਆਪਾਂ ਚਲਾਉਂਦੇ ਹੈਗੇ। ਓਕੇ।
ਲਓ ਜੀ।
ਹੈਲੋ, ਤੁਹਾਨੂੰ ਦੱਸ ਦਈਏ ਵੀ 6 ਰੁਪਏ ਤੋਂ ਸਟਾਰਟ ਹੈ। ਬਾਕੀ ਜਿਹੋ ਜਿਹਾ ਬੰਦਾ ਕੰਮ ਕਰਦਾ, ਉਹੋ ਜਿਹਾ ਰੇਟ ਦਿੰਦੇ ਹਾਂ ਆਪਾਂ। ਕਟਾਈ ਵਾਲੇ ਦਾ ਕਟਾਈ ਦਾ ਕੰਮ ਆ 6, 6.5, 7, ਐਸੀ ਗੱਲ ਨਹੀਂ। ਡਰਾਈਵਰਾਂ ਨੂੰ ਹਨਾ 1 ਰੁਪਿਆ ਵੱਧ, ਠੀਕ ਹੈ। ਓਕੇ।
ਅਤੇ ਤਰਵੀਜ਼ੋ ਸਾਈਡ ਕੰਮ ਹੈ ਇਹ, ਠੀਕ ਹੈ ਜੀ, ਅੰਗੂਰਾਂ ਦਾ ਹੀ। ਅਤੇ ਜਿਹੜੇ ਬੰਦੇ ਇੰਟਰਸਟਿਡ ਹੈ ਉਹੀ ਮੈਸੇਜ ਕਰਿਓ, ਜਾਂ ਬੰਦਿਆਂ ਨੂੰ ਜਿਹੜਾ ਮੈਂ ਨੰਬਰ ਬੋਲੂੰਗਾ ਵਿੱਚ ਉਹਨਾਂ ਨੂੰ WhatsApp 'ਤੇ ਮੈਸੇਜ ਕਰਿਓ, ਕਾਲ ਨਾ ਕਰਿਓ, ਕਾਲ ਨਾ ਕਰਿਓ, ਠੀਕ ਹੈ। ਜਾਂ ਤੁਸੀਂ ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਨੂੰ ਨੰਬਰ ਸੈਂਡ ਕਰ ਦੂੰਗਾ, ਵੀਡੀਓ ਦੇ ਵਿੱਚ ਵੀ ਕਾਹਨੂੰ ਬੋਲਣਾ ਨੰਬਰ, ਠੀਕ ਹੈ। ਫਿਰ ਤੁਹਾਨੂੰ ਪਤਾ ਵੀਡੀਓ ਜ਼ਿਆਦਾ ਪਾਸੇ ਘੁੰਮ ਜਾਂਦੀ, ਫਿਰ ਥੋੜ੍ਹਾ ਜਿਹਾ ਅਗਲੇ ਨੂੰ ਵੀ ਪ੍ਰੋਬਲਮ ਆਉਂਦੀ ਹੈ। ਤੁਸੀਂ ਮੈਨੂੰ WhatsApp 'ਤੇ ਮੈਸੇਜ ਕਰ ਦਿਓ ਇਕੱਲਾ, ਨੰਬਰ ਲਿਖ ਲਓ 3282329759, ਠੀਕ ਹੈ ਜੀ। WhatsApp 'ਤੇ ਇਕੱਲਾ ਮੈਸੇਜ ਕਰਿਓ ਬਸ, 3282329759, ਸਹੀ ਹੈ ਨਾ ਜੀ। ਅਤੇ ਰਿਹਾਇਸ਼ ਦਾ ਉਹਨਾਂ ਕੋਲ ਹੋ ਜੂਗਾ ਜੁਗਾੜ। ਵੀਰ ਨੇ ਮੈਸੇਜ ਕਰਿਆ, ਕਹਿੰਦਾ ਵੀ ਮੈਂ ਵੀ ਉਹਨਾਂ ਕੋਲ ਕੰਮ ਕਰਦਾ ਬਾਈ, ਵਧੀਆ ਬੰਦੇ ਨੇ ਉਹ, ਠੀਕ ਹੈ, ਮੈਂ ਇੱਥੇ ਹੀ ਕੰਮ ਕਰਦਾ, ਵਧੀਆ, ਮੈਨੂੰ ਵੀ ਕੰਮ ਮਿਲ ਗਿਆ ਇੱਥੇ, ਸਹੀ ਹੈ। ਉਹਨਾਂ ਨੇ ਤਰਵੀਜ਼ੋ ਸਾਈਡ ਹੈ, ਦੱਸਤੀ ਉਹਨਾਂ ਨੇ ਸਾਰੀ ਗੱਲਬਾਤ ਵੀਡੀਓ ਦੇ ਵਿੱਚ। ਅਤੇ ਹੋਰ ਵੀ ਇਟਲੀ ਪ੍ਰਤੀ ਕੋਈ ਵੀ ਇੱਦਾਂ ਦੀ ਵੀਡੀਓ ਹੈ ਜਾਂ ਕੋਈ ਹੋਰ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ। ਘੰਟੀ ਵਾਲਾ ਬਟਨ ਦੱਬਦੇ ਕਰੋ, ਘੰਟੀ ਵਾਲਾ ਬਟਨ ਦੱਬ ਕੇ ਨਾ ਆਲ 'ਤੇ ਨੋਟੀਫਿਕੇਸ਼ਨ ਜਦੋਂ ਬੈਲ ਜਿਹੀ ਆਉਂਦੀ ਹੁੰਦੀ ਉਹ 'ਤੇ ਆਲ ਕਰਦੇ ਕਰੋ, ਫਿਰ ਤੁਹਾਨੂੰ ਜਿਹੜੀ ਵੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ ਜਾਂ ਕੋਈ ਹੋਰ, ਤੁਹਾਨੂੰ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਂਦਾ ਉਹਦਾ, ਸਹੀ ਹੈ। ਅਤੇ ਹੋਰ ਵੀ ਕੋਈ ਗੱਲਬਾਤ ਕਿਸੇ ਨੇ ਪੁੱਛਣੀ ਹੁੰਦੀ, ਨੰਬਰ 'ਤੇ ਮੈਸੇਜ ਕਰ ਦਿਆ ਕਰੋ, ਜਿੰਨਾ ਕੁ ਸਾਨੂੰ ਪਤਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਇੱਕ ਹੋਰ ਜ਼ਰੂਰੀ ਇਨਫੋਰਮੇਸ਼ਨ, 27 ਸਤੰਬਰ ਨੂੰ ਜਿਹੜੇ ਵੀਰ ਮੋਂਤੀ ਕਿਆਰੀ, ਬਰੇਸ਼ੀਆ, ਮਾਨਤੋਵਾ, ਬੈਰਗਮੋ ਕਿਤੇ ਵੀ ਰਹਿੰਦੇ ਨੇ, ਜਿਹੜੇ ਬੰਦੇ ਪੂਰੇ ਇਟਲੀ ਦੇ ਵਿੱਚੋਂ ਮਨਮੋਹਨ ਵਾਰਸ, ਸੰਗਤਾਰ, ਕਮਲ ਹੀਰ, ਤੁਹਾਨੂੰ ਪਤਾ ਆਪਣੇ ਇਟਲੀ ਦੇ ਵਿੱਚ ਆ ਰਹੇ ਹੈ, ਠੀਕ ਹੈ ਜੀ। ਅਤੇ ਕਿਸੇ ਨੇ ਵੀ ਟਿਕਟ ਲੈਣੀ ਹੋਵੇ ਤੁਸੀਂ ਪੋਸਟਰ ਸੰਦੀਪ ਗਿੱਲ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੈ। ਅਤੇ ਮੋਂਤੀ ਕਿਆਰੀ ਬਰੇਸ਼ੀਆ ਵਿੱਚ ਉਹਨਾਂ ਦਾ ਸ਼ੋਅ ਹੈ 27 ਸਤੰਬਰ ਦਿਨ ਸ਼ਨੀਵਾਰ, ਠੀਕ ਹੈ ਜੀ। ਕੋਈ ਟਿਕਟ ਲੈਣ ਬਾਰੇ ਕੋਈ ਇਨਫੋਰਮੇਸ਼ਨ ਲੈਣੀ ਹੋਵੇ ਤੁਸੀਂ ਉਹਨਾਂ ਨੂੰ ਮੈਸੇਜ ਕਰ ਸਕਦੇ ਆ। ਅਤੇ ਕੰਮ ਵਾਲੀ ਵੀਡੀਓ ਹੋਰ ਆਊਗੀ ਜਦੋਂ ਸਾਨੂੰ ਕੰਮ ਦਾ ਪਤਾ ਲੱਗੂਗਾ, ਆਪਾਂ ਬਿਨਾਂ ਮਤਲਬ ਤੋਂ ਕੰਮ ਵਾਲੀ ਕੋਈ ਵੀਡੀਓ ਨਹੀਂ ਪਾਉਂਦੇ। ਵੀਡੀਓ ਚੰਗੀ ਲੱਗਦੀ ਹੁੰਦੀ ਸ਼ੇਅਰ ਕਰ ਦਿਆ ਕਰੋ ਅਤੇ ਲਾਈਕ ਕਰਕੇ ਕਮੈਂਟ ਕਰ ਦਿਆ ਕਰੋ, ਠੀਕ ਹੈ। ਇਹਦੇ ਨਾਲ ਸਾਨੂੰ ਮਾੜਾ ਜਿਹਾ ਹੌਸਲਾ ਮਿਲਦਾ ਰਹਿੰਦਾ ਵੀ ਹਾਂ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਉਹ ਵਧੀਆ ਚੱਲ ਰਿਹਾ, ਲੋਕਾਂ ਤੱਕ ਪਹੁੰਚ ਰਿਹਾ, ਠੀਕ ਹੈ ਜੀ। ਇਹਦੇ 'ਚ ਕੋਈ ਪੈਸਾ ਨਹੀਂ ਲੱਗਦਾ ਤੁਹਾਡਾ ਲਾਈਕ ਕਮੈਂਟ ਕਰਨ ਦਾ, ਇੰਨੀ ਕੰਜੂਸੀ ਨਾ ਕਰਿਆ ਕਰੋ, ਠੀਕ ਹੈ। ਅਸੀਂ ਵੀ ਟਾਈਮ ਕੱਢ ਕੇ ਤੁਹਾਡੇ ਲਈ ਹੱਥ ਪੱਲਾ ਮਾਰਦੇ ਹਾਂ, ਇੰਨਾ ਕੁ ਤੁਸੀਂ ਵੀ ਕਰਦੇ ਕਰੋ, ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ, ਸਹੀ ਹੈ ਜੀ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਬਾਬਿਓ, ਅਤੇ ਸਬਸਕ੍ਰਾਈਬ ਕਰਕੇ ਨਾ ਘੰਟੀ ਵਾਲਾ ਬਟਨ ਦੱਬਣਾ ਨਾ ਭੁੱਲਿਓ, ਠੀਕ ਹੈ। ਓਕੇ ਜੀ।